ਸਵਾਗਤ ਕਰਦੀ ਹਾਂ ਜੀ ਮੈਂ ਸਭ ਦਾ RIAR FOOD channel ਦੇ ਉੱਤੇ, YouTube ਤੇ। ਅੱਜ ਅਸੀਂ ਨਾ ਮੂੰਗਫਲੀ ਦੀਆਂ ਗਿਰੀਆਂ ਵਾਲਾ ਪਾਪੜ ਬਣਾਵਾਂਗੇ, ਗੁੜ ਵਾਲਾ। ਬਹੁਤ ਟੇਸਟੀ ਪਾਪੜ ਬਣੇਗਾ, ਬਹੁਤ ਪੋਲਾ ਪੋਲਾ ਖਾਣ ਵਾਲਾ ਬਣੇਗਾ। ਤੇ ਆਓ ਫਿਰ ਆਪਾਂ ਅੱਜ ਪਾਪੜ ਬਣਾਉਣ ਦੀ ਰੈਸਪੀ ਪਾਉਂਦੇ ਹਾਂ ਤੇ ਬਣਾਉਂਦੇ ਹਾਂ। ਤੇ ਆਓ ਵੇਖੋ ਫਿਰ ਕਿੱਦਾਂ ਬਣਾਇਆ ਗਿਆ ਪਾਪੜ। ਇਹ ਆਪਾਂ ਚਾਰ ਸੌ ਗ੍ਰਾਮ ਗਿਰੀਆਂ ਲਈਆਂ ਨੇ ਮੂੰਗਫਲੀ ਦੀਆਂ। ਇਹ ਮੂੰਗਫਲੀ ਦੀਆਂ ਗਿਰੀਆਂ ਜਿਹੜੀਆਂ ਨੇ, ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਪਹਿਲਾਂ ਨਾ ਡਰਾਈ ਰੋਸਟ ਕਰ ਲਵਾਂਗੇ, ਯਾਨੀ ਕਿ ਭੁੰਨ ਲਵਾਂਗੇ, ਥੋੜ੍ਹੀਆਂ ਜਿਹੀਆਂ ਭੁੰਨ ਲਵਾਂਗੇ ਆਪਾਂ ਗਿਰੀਆਂ ਨੂੰ। ਇਹਨਾਂ ਦੇ ਛਿੱਕੜ ਉਤਾਰਨੇ ਬਹੁਤ ਜ਼ਰੂਰੀ ਆ, ਇਸ ਕਰਕੇ ਆਪਾਂ ਇਹਨਾਂ ਨੂੰ ਭੁੰਨਾਂਗੇ ਤੇ ਛਿੱਕੜ ਆਪਣੇ ਆਪ ਹੀ ਇਹਨਾਂ ਦੇ ਅਲੱਗ ਹੋ ਜਾਣਗੇ। ਇਸ ਤਰ੍ਹਾਂ ਹੀ ਬਸ ਕੜਛੀ ਦੇ ਨਾਲ ਥੋੜ੍ਹਾ ਥੋੜ੍ਹਾ ਇਹਨਾਂ ਨੂੰ ਹਿਲਾਈ ਜਾਣਾ ਹੈ ਤੇ ਨਾਲ ਨਾਲ ਚੈੱਕ ਕਰੀ ਜਾਣੀ ਆ ਕਿ ਇਹ ਛਿੱਕੜ ਜਿਹੜੇ ਲੱਥਣੇ ਸ਼ੁਰੂ ਹੋ ਗਏ ਕਿ ਨਹੀਂ। ਦੋ ਤਿੰਨ ਮਿੰਟ ਹੀ ਬਸ ਇਹਨਾਂ ਨੂੰ ਭੁੰਨਣ ਦੀ ਲੋੜ ਹੈਗੀ ਆ, ਕੋਈ ਜ਼ਿਆਦਾ ਦੇਰ ਨਹੀਂ ਲੱਗੇਗੀ। ਜਦੋਂ ਕੋਈ ਰੈਸਪੀ ਬਣਾਉਂਦਾ ਵਾ, ਉਹਨੇ ਤਾਂ ਪੂਰੀ ਵਿਖਾਉਣੀ ਹੁੰਦੀ ਆ, ਕਿਉਂਕਿ ਫਿਰ ਜਿਹੜਾ ਦੇਖ ਕੇ ਬਣਾਊਗਾ ਉਹਨੂੰ ਤਾਂ ਪੂਰਾ ਪਤਾ ਚੱਲਣਾ ਚਾਹੀਦਾ ਕਿ ਇਹ ਚੀਜ਼ ਕਿਸ ਤਰ੍ਹਾਂ ਬਣੀ ਹੋਈ ਹੈ। ਇਸ ਕਰਕੇ ਆ ਦੇਖੋ, ਆਪਾਂ ਨਾਲ ਨਾਲ ਚੈੱਕ ਕਰਕੇ ਵੀ ਵਿਖਾ ਰਹੇ ਹਾਂ ਹਰ ਚੀਜ਼ ਨੂੰ। ਜਿਹੜੀ ਵੀ ਰੈਸਪੀ ਪਾਉਂਦੇ ਹਾਂ ਅਸੀਂ, ਪੂਰੀ ਤਰ੍ਹਾਂ ਉਹਨੂੰ ਵਿਖਾਇਆ ਜਾਂਦਾ ਆ, ਬਣਾਉਂਦੇ ਹਾਂ ਅਤੇ ਜਦੋਂ ਬਣਾਉਂਦੇ ਹਾਂ ਤਾਂ ਉਹਨੂੰ ਪੂਰੀ ਤਰ੍ਹਾਂ ਵਿਖਾਉਂਦੇ ਹਾਂ। ਗੱਲ ਇਸ ਤਰ੍ਹਾਂ ਆ ਕਿ ਆਪਾਂ ਪੂਰੀ ਤਰ੍ਹਾਂ ਵਿਖਾਉਂਦੇ ਹਾਂ ਕਿ ਕੋਈ ਵੀ ਬਣਾਏ ਵੇਖ ਕੇ ਅਤੇ ਉਹਨੂੰ ਪੂਰਾ ਪਤਾ ਚੱਲਣਾ ਚਾਹੀਦਾ ਕਿ ਇਹ ਚੀਜ਼ ਕਿਵੇਂ ਬਣੀ ਹੋਈ ਆ, ਤਾਂ ਹੀ ਚੀਜ਼ ਟੇਸਟੀ ਬਣਦੀ, ਤਾਂ ਹੀ ਚੀਜ਼ ਵਧੀਆ ਬਣਦੀ ਹੈ। ਅਤੇ ਵੀਡੀਓ ਨੂੰ ਪੂਰੀ ਵੇਖਿਆ ਕਰੋ, ਵੀਡੀਓ ਨੂੰ ਅੱਧੀ ਨਾ ਅੱਧੀ ਜਿਹੜੀ ਵੇਖਣੀ ਹੁੰਦੀ ਆ, ਉਹਦਾ ਪਤਾ ਕੁਛ ਨਹੀਂ ਲੱਗਦਾ, ਅੱਧ ਵਿੱਚ ਛੱਡਣੀ ਵੀ ਠੀਕ ਇੱਦਾਂ ਪਤਾ ਨਹੀਂ ਚੱਲਦਾ ਵੀ ਕੀ ਬਣਿਆ ਹੈ। ਅਤੇ ਆਹ ਦੇਖੋ, ਚੈੱਕ ਕਰਕੇ ਮੈਂ ਦੇਖ ਰਹੀ ਹਾਂ, ਇਹ ਹੁਣ ਤਿਆਰ ਹੋ ਗਈਆਂ ਨੇ ਗਿਰੀਆਂ। ਇਹਨੂੰ ਆਪਾਂ ਭਾਂਡੇ ਦੇ ਵਿੱਚ ਕੱਢ ਲਵਾਂਗੇ, ਇੱਧਰ ਬਰਤਨ ਦੇ ਵਿੱਚ। ਇਹਨੂੰ ਥੋੜ੍ਹੀਆਂ ਜਿਹੀਆਂ ਠੰਡੀਆਂ ਕੀਤਾ ਜਾਊਗਾ ਗਿਰੀਆਂ ਨੂੰ। ਇੱਦਾਂ ਮਲਾਂਗੇ ਤੇ ਇਹ ਜਿਹੜੀਆਂ ਗਿਰੀਆਂ ਨੇ ਇਹ ਚਿੱਟੀਆਂ ਨਿਕਲ ਆਉਣਗੀਆਂ ਤੇ ਛਿੱਕੜ ਜਿਹੜੇ ਅਲੱਗ ਹੋ ਜਾਣਗੇ। ਇਹ ਪਾਪੜ ਬਹੁਤ ਵਧੀਆ ਬਣਦਾ। ਆਪਾਂ ਜੇ ਗੱਚਕ ਬਣਾਉਣੀ ਹੁੰਦੀ ਤਾਂ ਗੱਚਕ ਵੀ ਇਸ ਤਰ੍ਹਾਂ ਹੀ ਬਣਦੀ ਹੈ, ਪਰ ਅੱਜ ਆਪਾਂ ਪਾਪੜ ਬਣਾਵਾਂਗੇ। ਗੱਚਕ ਥੋੜ੍ਹੀ ਜਿਹੀ ਸਖਤ ਬਣਦੀ ਹੈ ਅਤੇ ਪਾਪੜ ਥੋੜ੍ਹਾ ਜਿਹਾ ਪੋਲਾ ਬਣਦਾ, ਇਹਨਾਂ ਦੇ ਵਿੱਚ ਇਹ ਫਰਕ ਹੈਗਾ। ਅਤੇ ਇਹ ਚਾਰ ਸੌ ਗ੍ਰਾਮ ਹੀ ਮੈਂ ਗੁੜ ਲਿਆ ਏ, ਅਤੇ ਗੁੜ ਵਿਚਾਰੇ ਦਾ ਕਲਰ ਤਾਂ ਥੋੜ੍ਹਾ ਜਿਹਾ ਕਾਲਾ ਹੀ ਏ, ਪਰ ਚਲੋ ਕੋਈ ਗੱਲ ਨਹੀਂ ਆ, ਹੈ ਬਹੁਤ ਵਧੀਆ ਏ।
ਕਹਿੰਦੇ ਹੁੰਦੇ ਨਾ, ਜਿਹੜਾ ਥੋੜ੍ਹਾ ਜਿਹਾ ਕਾਲਾ ਹੋਏ ਰੰਗ ਜਿਹਦਾ, ਉਹ ਗੁੜ ਵਧੀਆ ਹੁੰਦਾ ਏ, ਕਣ ਵਾਲਾ ਗੁੜ ਹੁੰਦਾ ਏ। ਅਤੇ ਇਸੇ ਕਰਕੇ ਹੀ ਇਹ ਗੁੜ ਜਿਹੜਾ ਥੋੜ੍ਹਾ ਜਿਹਾ ਐਰਕਾਂ ਇਸ ਤਰ੍ਹਾਂ ਦਾ ਆਇਆ ਏ। ਇਹ ਗੁੜ ਨੂੰ ਅਸੀਂ ਚੰਗੀ ਤਰ੍ਹਾਂ ਖੋਰ ਲਵਾਂਗੇ। ਪਾਣੀ ਦੇ ਦੋ ਚਮਚੇ ਪਾਏ ਆ, ਜ਼ਿਆਦਾ ਮੈਂ ਪਾਣੀ ਨਹੀਂ ਪਾਇਆ ਇਹਦੇ ਵਿੱਚ। ਜਿੱਦਾਂ ਜਿੱਦਾਂ ਗੁੜ ਗੁੜ ਜਿਹੜਾ ਆ ਖੁਰਦਾ ਜਾਏਗਾ ਅਤੇ ਚਾਹਣੀ ਬਣਦੀ ਜਾਏਗੀ। ਇਹਨੂੰ ਅਸੀਂ ਬਹੁਤ ਜ਼ਿਆਦਾ ਸੇਕ ਕਰਕੇ, ਮਤਲਬ ਥੱਲੇ ਗੈਸ ਫੁੱਲ ਕਰਕੇ ਨਹੀਂ ਬਣਾ ਸਕਦੇ। ਮੀਡੀਅਮ ਗੈਸ ਕਰ ਬਾਲ ਕੇ ਅਤੇ ਫਿਰ ਹੀ ਅਸੀਂ ਇਹਨੂੰ ਚਾਹਣੀ ਨੂੰ ਆਪਾਂ ਤਿਆਰ ਕਰ ਸਕਦੇ ਹਾਂ। ਬਹੁਤ ਘੱਟ ਗੈਸ 'ਤੇ ਵੀ ਨਹੀਂ ਬਣਦੀ ਅਤੇ ਬਹੁਤ ਤੇਜ਼ 'ਤੇ ਵੀ ਨਹੀਂ ਬਣਦੀ। ਇਹ ਆਸਤੇ ਆਸਤੇ ਥੋੜ੍ਹੀ ਜਿਹੀ ਬਣਦੀ ਹੈ। ਇੱਕ ਚਮਚਾ ਵਿੱਚ ਦੇਸੀ ਘਿਓ ਦਾ ਪਾ ਦੇਵਾਂਗੇ, ਕਿਉਂਕਿ ਇਹਦੇ ਨਾਲ ਜਿਹੜਾ ਪਾਪੜ ਆ ਜਾਂ ਗੱਚਕ ਕੋਈ ਵੀ ਚੀਜ਼ ਆਪਾਂ ਬਣਾਉਂਦੇ ਹਾਂ ਤਾਂ ਇਹ ਬਹੁਤ ਹੀ ਵਧੀਆ ਇੱਕ ਲਿਸ਼ਕ ਵਾਂਗ ਹੋ ਜਾਂਦੀ ਹੈ, ਮਤਲਬ ਚੀਜ਼ ਲਿਸ਼ਕ ਆ ਜਾਂਦੀ ਇਹਦੇ ਉੱਤੇ, ਘਿਓ ਦੇ ਨਾਲ ਚਮਕ ਆ ਜਾਂਦੀ ਹੈ ਅਤੇ ਬਹੁਤ ਹੀ ਵਧੀਆ ਚੀਜ਼ ਤਿਆਰ ਹੋ ਜਾਂਦੀ ਹੈ। ਬਾਕੀ ਇੱਕ ਗੱਲ ਹੈ, ਜੇ ਆਪਾਂ ਬਹੁਤ ਜ਼ਿਆਦਾ ਕੋਈ ਚੈੱਕ ਕਰਾਂਗੇ ਤਾਂ ਕੋਈ ਉਹਦਾ ਕੋਈ ਉਹ ਨਹੀਂ ਆ ਵੀ ਬਹੁਤ ਹੀ ਵਧੀਆ ਚੀਜ਼ ਬਣਦੀ ਆ। ਇਹਨੂੰ ਜਦੋਂ ਇਹ ਆਪਾਂ ਤਾਂਹ ਚੱਕ ਕੇ ਵੇਖਣਾ ਇਹਨੂੰ ਕੜਛੀ ਦੇ ਨਾਲ ਗੁੜ ਨੂੰ, ਅਤੇ ਇਹਦੀ ਇੱਕ ਲਾਰ ਜਿਹੜੀ ਹੁੰਦੀ ਹੈ ਨਾ, ਉਹ ਸਮਝੋ ਵੀ ਨਾ ਟੁੱਟੇ ਤਾਂ ਫਿਰ ਇਹ ਇੱਕ ਤਾਰ ਦਾ ਗੁੜ ਜਿਹੜਾ ਤਿਆਰ ਹੋ ਜਾਂਦਾ ਹੈ। ਚਾਹਣੀ ਆਹ ਦੇਖੋ ਇੱਦਾਂ ਇੱਥੋਂ ਹੀ ਪਤਾ ਲੱਗ ਜਾਂਦਾ, ਕੋਈ ਬਹੁਤ ਹੀ ਉਹ ਨਹੀਂ ਆ ਵੀ ਸਾਨੂੰ ਇੱਦਾਂ ਪਤਾ ਲੱਗਦਾ ਵਾ। ਅਤੇ ਜੇ ਬਹੁਤਾ ਹੀ ਚੀੜਾ ਗੁੜ ਬਣਾਉਣਾ, ਜਿੱਦਾਂ ਬਹੁਤਾ ਹੀ ਦੰਦਾਂ ਥੱਲੇ ਜਿੱਦਾਂ ਆਉਂਦਾ ਹੈ, ਚਿੱਥਿਆ ਜਾਂਦਾ ਹੈ ਬਹੁਤ ਹੀ ਦੇਰ ਵਾਸਤੇ, ਤਾਂ ਫਿਰ ਆਪਾਂ ਉਹਨੂੰ ਪਾਣੀ ਦੇ ਵਿੱਚ ਪਾ ਕੇ ਚੈੱਕ ਕਰਦੇ ਹਾਂ। ਅਤੇ ਇੱਕ ਤਾਰ ਦਾ ਗੁੜ ਜਿਹੜਾ ਆ ਇਸੇ ਤਰ੍ਹਾਂ ਹੀ ਚੈੱਕ ਹੋ ਜਾਂਦਾ ਜਿਸ ਤਰ੍ਹਾਂ ਮੈਂ ਕੀਤਾ ਹੈ। ਤਾਂ ਦੇਖੋ, ਇੱਕ ਤਾਰ ਦਾ ਹੀ ਮੈਂ ਬਣਾਉਣਾ ਸੀ, ਇਸ ਤੋਂ ਵੱਧ ਕੇ ਮੈਂ ਬਣਾਇਆ ਨਹੀਂ ਆ। ਹੁਣ ਇਹਦੇ ਵਿੱਚ ਪਾਤੀਆਂ ਮੂੰਗਫਲੀਆਂ ਦੀਆਂ ਗਿਰੀਆਂ ਅਤੇ ਇਹਨੂੰ ਫਟਾਫਟ ਹਿਲਾ ਦੇਵਾਂਗੇ।
ਇਹਨੂੰ ਥੋੜ੍ਹਾ ਜਿਹਾ ਜਲਦੀ ਜਲਦੀ ਕਰਕੇ ਹਿਲਾਉਣਾ ਜਿਹੜਾ ਉਹ ਬਹੁਤ ਵਧੀਆ ਰਹਿੰਦਾ ਆ, ਕਿਉਂਕਿ ਠੰਡੀਆਂ ਹੋਣ ਤੋਂ ਪਹਿਲਾਂ ਪਹਿਲਾਂ ਹੀ ਇਹਦਾ ਜਿਹੜਾ ਕੰਮ ਆ, ਜੋ ਵੀ ਬਣਾਉਣਾ ਬਣ ਜੇ ਤਾਂ ਵਧੀਆ ਰਹਿੰਦਾ ਆ। ਇਸ ਚੀਜ਼ ਦਾ ਖਿਆਲ ਜ਼ਰੂਰ ਰੱਖਣਾ ਚਾਹੀਦਾ ਆ। ਹੁਣ ਆਪਾਂ ਇਹ ਇਹਨੂੰ ਨਾ ਥਾਲੀ ਦੇ ਵਿੱਚ ਕੱਢਾਂਗੇ। ਇੱਕ ਪੇਪਰ ਰੱਖ ਲਵਾਂਗੇ ਥਾਲੀ ਦੇ ਵਿੱਚ, ਇਹਨੂੰ ਥੋੜ੍ਹਾ ਗਰੀਸ ਕਰ ਲਵਾਂਗੇ ਕਿਸੇ ਤੇਲ ਵਗੈਰਾ ਨਾਲ। ਘਿਓ ਜਾਂ ਤੇਲ ਨਾਲ ਗਰੀਸ ਕੀਤਾ ਹੋਊਗਾ ਤਾਂ ਵਧੀਆ ਰਹੇਗਾ। ਮੈਂ ਤਾਂ ਥੋੜ੍ਹਾ ਰਿਫਾਇੰਡ ਤੇਲ ਨਾਲ ਕਰ ਰਹੀ ਹਾਂ। ਅਤੇ ਪਾਪੜ ਜਿਹੜਾ ਆ ਇਹਦੇ ਵਿੱਚ ਆਪਾਂ ਬਣਾਵਾਂਗੇ ਇਹਦੇ ਵਿੱਚ ਹੀ ਥਾਲੀ 'ਚ ਹੀ। ਅਤੇ ਹੁਣ ਇਹ ਸਾਰਾ ਜਿਹੜਾ ਗੁੜ ਅਤੇ ਗਿਰੀਆਂ ਨੇ ਇਹਦੇ ਵਿੱਚ ਪਲਟ ਦੇਵਾਂਗੇ। ਅਤੇ RIAR FOOD ਚੈਨਲ ਆ ਜੀ ਸਾਡਾ ਯੂਟਿਊਬ 'ਤੇ, ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਜੀ, ਸਬਸਕ੍ਰਾਈਬ ਵੀ ਕਰ ਦਿਆ ਕਰੋ। ਵੀਡੀਓ ਤਾਂ ਬੜੀਆਂ ਵਧੀਆ ਹੁੰਦੀਆਂ ਨੇ। ਤੁਸੀਂ ਇਹ ਚੀਜ਼ ਜਿਹੜੀ ਵੇਂਹਦੇ ਹੋ RIAR FOOD ਚੈਨਲ ਦੇ ਉੱਤੇ, ਜਿਹੜੀ ਵੀ ਤੁਸੀਂ ਚੀਜ਼ ਵੇਂਹਦੇ ਹੋ, ਬਣਾ ਕੇ ਖਾਇਆ ਤਾਂ ਕਰੋ, ਫਿਰ ਪਤਾ ਲੱਗੇਗਾ ਕਿ ਵੀਡੀਓ ਵਾਕਈ ਕੰਮ ਦੀ ਆ ਜਾਂ ਵੈਸੇ ਹੀ ਆ। ਇੱਕ ਵਾਰੀ ਜ਼ਰੂਰ ਬਣਾ ਕੇ ਰੈਸਪੀ ਖਾਇਆ ਕਰੋ ਅਤੇ ਬਹੁਤ ਹੀ ਵਧੀਆ ਰੈਸਪੀਆਂ ਹੁੰਦੀਆਂ ਵਾ। ਤੁਸੀਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਵੀ ਕਰ ਦਿਆ ਕਰੋ। ਹੁਣ ਆਪਾਂ ਕ ਇਹਨੂੰ ਕੜਛੀ ਦੇ ਨਾਲ ਹੀ ਪ੍ਰੈਸ ਕਰਾਂਗੇ ਪਹਿਲਾਂ, ਅਤੇ ਇਹਨੂੰ ਜਿੰਨਾ ਕੜਛੀ ਦੇ ਨਾਲ ਸੈੱਟ ਹੋ ਸਕਦਾ ਉਨਾ ਕਰ ਦਾਂਗੇ, ਨਹੀਂ ਤਾਂ ਬਾਕੀ ਹੱਥ ਦੇ ਨਾਲ ਇਹਨੂੰ ਅਸੀਂ ਸੈੱਟ ਕਰ ਦੇਵਾਂਗੇ। ਇਹ ਦੇਖੋ, ਗੁੜ ਪੈਂਦਿਆਂ ਪੈਂਦਿਆਂ ਹੀ ਇਹ ਜੰਮਦਾ ਜਾ ਰਿਹਾ ਏ। ਇੱਕ ਵਧੀਆ ਪਾਪੜ ਤਿਆਰ ਹੋਏਗਾ ਇਹ। ਹੁਣ ਆਪਾਂ ਹੱਥ ਦੇ ਨਾਲ ਦਬਾਉਂਦੇ ਹਾਂ ਥੋੜ੍ਹਾ ਜਿਹਾ। ਪਹਿਲਾਂ ਕੋਕੋਨਟ ਦਾ ਪਾਊਡਰ ਪਾਵਾਂਗੇ, ਥੋੜ੍ਹਾ ਜਿਹਾ ਬੂਰਾ ਪਾ ਦੇਵਾਂਗੇ ਉੱਤੇ, ਕਿਉਂਕਿ ਇਹ ਘਰ ਦੇ ਵਿੱਚ ਹੀ ਜਿਹੜੀ ਚੀਜ਼ ਆਪਾਂ ਤਿਆਰ ਕਰਦੇ ਹਾਂ ਅਤੇ ਵੱਧ ਤੋਂ ਵੱਧ ਸਵਾਦ ਜਿਹੜਾ ਆ ਉਹ ਚੀਜ਼ ਨੂੰ ਬਣਾਉਣ ਵਾਸਤੇ, ਸਵਾਦੀ ਬਣਾਉਣ ਵਾਸਤੇ ਕੋਈ ਵੀ ਚੀਜ਼ ਅਸੀਂ ਉੱਤੇ ਪਾ ਸਕਦੇ ਹਾਂ ਇੱਦਾਂ। ਹੁਣ ਮੈਂ ਇੱਕ ਲਿਫਾਫਾ ਪਾ ਕੇ ਹੱਥ ਦੇ ਉੱਤੇ, ਕਿਉਂਕਿ ਗੁੜ ਬਹੁਤ ਗਰਮ ਹੈ, ਇਸ ਕਰਕੇ ਮੈਂ ਇਹਨੂੰ ਹੱਥ ਦੇ ਨਾਲ ਥੋੜ੍ਹਾ ਦਬਾ ਦੇਵਾਂਗੀ। ਅਤੇ ਪਾਪੜ ਬਹੁਤ ਵਧੀਆ ਬਣ ਗਿਆ ਹੈ, ਪਰ ਇਹਨੂੰ ਹੁਣ ਨਾ ਦੋ ਤਿੰਨ ਘੰਟੇ ਵਾਸਤੇ ਮੈਂ ਪਿਆ ਰਹਿਣ ਦੇਵਾਂਗੀ। ਫਿਰ ਤੁਹਾਨੂੰ ਕੱਢ ਕੇ ਬਾਹਰ ਵਿਖਾਵਾਂਗੀ। ਹੁਣ ਇਹ ਜੰਮ ਕੇ ਆ ਗਿਆ ਏ, ਪਾਪੜ ਤਾਂ ਤਿਆਰ ਹੋ ਗਿਆ ਹੈ। ਅਤੇ ਹੁਣ ਤੁਹਾਨੂੰ ਕੱਢ ਕੇ ਵੀ ਵਿਖਾਨੀ ਥਾਲੀ ਦੇ ਵਿੱਚੋਂ। ਹੁਣ ਦੂਜੇ ਇੱਕ ਹੋਰ ਪੇਪਰ ਲਿਆ ਏ, ਇਹਦੇ ਉੱਤੇ ਆਪਾਂ ਬਾਹਰ ਕੱਢ ਲਵਾਂਗੇ ਇਹਨੂੰ।
ਇਹ ਦੇਖੋ ਕਿੰਨਾ ਸੋਹਣਾ ਪਾਪੜ ਨਿਕਲਿਆ, ਕਿੰਨੀ ਵਧੀਆ ਮੋਟਾਈ ਵੀ ਇਹਦੀ ਵੇਖੋ ਕਿੰਨੀ ਸੋਹਣੀ ਆ। ਦੇਖੋ, ਇਸ ਤਰ੍ਹਾਂ ਹੀ ਗੱਚਕਾਂ ਵੀ ਇਸ ਤਰ੍ਹਾਂ ਹੀ ਬਣਦੀਆਂ ਨੇ, ਭਾਵੇਂ ਕੱਟ ਲਓ ਅਤੇ ਗ ਪਤਲਾ ਕਰ ਲਓ ਅਤੇ ਗੱਚਕ ਬਣ ਜੇਗੀ। ਅਤੇ ਇਹ ਪਾਪੜ ਰੱਖਣਾ ਗੋਲ ਵਾਲਾ ਅਤੇ ਇਹ ਚੀਜ਼ ਬਣ ਜੇਗੀ। ਇਹਨੂੰ ਤੋੜ ਕੇ ਡੱਬੇ ਦੇ ਵਿੱਚ ਪਾ ਕੇ ਰੱਖੋ, ਭਾਵੇਂ ਤੁਸੀਂ ਮਹੀਨਾ ਖਾਓ, ਦੋ ਮਹੀਨੇ ਖਾਓ, ਕਦੀ ਖਰਾਬ ਨਹੀਂ ਹੁੰਦਾ। ਅਤੇ ਆਪਾਂ ਤੋੜ ਕੇ ਵੀ ਵਿਖਾ ਦੇਵਾਂਗੇ। ਲਓ ਜੀ, ਆਹ ਵੇਖੋ ਕਿੰਨਾ ਕੁ ਜ਼ੋਰ ਲੱਗਾ, ਬਿਲਕੁਲ ਪੋਲਾ ਪਾਪੜ ਬਣਿਆ ਇੱਕਦਮ ਫਸਟ ਕਲਾਸ, ਕਿਉਂਕਿ ਮੈਂ ਗੁੜ ਜਿਹੜਾ ਚਾਹਣੀ ਸੀ ਨਾ, ਉਹਨੂੰ ਮੈਂ ਬਹੁਤ ਚੀੜੀ ਨਹੀਂ ਬਣਾਇਆ ਸੀ। ਇਸੇ ਚੀਜ਼ ਦਾ ਖਿਆਲ ਰੱਖਣਾ ਹੈ। ਅਤੇ ਆਹ ਦੇਖੋ ਕਿੰਨੇ ਵਧੀਆ ਪੀਸ ਬਣਿਆ ਹੈ। ਆਹ ਦੇਖੋ, ਵੈਰੀ ਗੁੱਡ। ਇਹੋ ਜਿਹੀਆਂ ਰੈਸਪੀਆਂ ਜ਼ਰੂਰ ਵੇਖਿਆ ਕਰੋ ਅਤੇ ਜ਼ਰੂਰ ਬਣਾਇਆ ਕਰੋ। ਇਹ RIAR FOOD ਚੈਨਲ ਦੀਆਂ ਰੈਸਪੀਆਂ ਆ ਅਤੇ ਦੇਖੋ ਕਿੰਨੀਆਂ ਵਧੀਆ ਚੀਜ਼ਾਂ ਬਣਦੀਆਂ ਨੇ। ਪਹਿਲਾਂ ਲੋਕ ਇੱਦਾਂ ਹੀ ਬਣਾ ਕੇ ਖਾਂਦੇ ਹੁੰਦੇ ਸਨ। ਇਹ ਜਦੋਂ ਬਾਹਰ ਵੇਲਣੇ ਜੋਂਦੇ ਹੁੰਦੇ ਸੀ, ਵੇਲਣੇ 'ਤੇ ਆਪਣਾ ਗੁੜ ਕੱਢਦੇ ਹੁੰਦੇ ਹਨ ਅਤੇ ਇਹੋ ਜਿਹੀਆਂ ਚੀਜ਼ਾਂ, ਮਠਿਆਈਆਂ ਇਹੋ ਜਿਹੀਆਂ ਹੀ ਚੱਲਦੀਆਂ ਹੁੰਦੀਆਂ ਸਨ। ਇਹ ਹੁਣ ਹੀ ਸਾਡੇ ਬੇਕਰੀਆਂ 'ਤੇ ਖਾਣ ਲੱਗ ਗਏ ਨੇ। ਮਿਲਦੇ ਹਾਂ ਜੀ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਉਨੀ ਦੇਰ ਤੱਕ RIAR FOOD ਚੈਨਲ ਵੱਲੋਂ ਸਭ ਨੂੰ ਗੁੱਡ ਬਾਏ।